Jagraon ਹਲਕੇ ਵਾਸਤੇ ਵਿਕਾਸ, ਕਿਹੜੀ ਕਿਹੜੀ ਚੀਜ਼ਾਂ, ਡਿਵੈਲਪਮੈਂਟ, ਕਿਹੜੇ ਕਿਹੜੇ ਪ੍ਰੋਜੈਕਟ ਤੇ ਕਿਹੜੀਆਂ ਪਾਰਟੀਆਂ, ਕਿਹੜੇ ਉਮੀਦਵਾਰ ਸੋਚੀ ਸਮਝੀ ਪੈਂਦੇ ਨੇ, ਸਮਝ ਆਉਂਦੇ ਨੇ?
ਸੌ ਤਾਂ ਰਾਜਾ ਵੜਿੰਗ ਵੀਰੇ ਮੂਹਰੇ ਦਿੰਦਾ ਵਾ, ਰਾਜਾ ਵੜਿੰਗ ਲੀਡ ਲੈ ਕੇ ਜਾਊਗਾ। ਇਹ ਵਿਚਾਰ ਪਸੰਦ ਯਾਨੀ ਕਿ ਵਧੀਆ ਲੱਗਦੇ ਆ ਬੰਦੇ ਨੂੰ ਯਾਨੀ ਕਿ।
ਕੋਈ ਵਧੀਆ ਪਾਰਟੀ ਦਾ ਹੁਣ ਦੇਖੀ ਦਾ ਤੇ ਵੜਿੰਗ ਆਇਆ ਸੀ ਕੱਲ, ਰਾਜਾ ਵੜਿੰਗ।
ਠੀਕ ਹੈ, ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਵਾਲੇ।
ਅਮਰਿੰਦਰ, ਹਾਂ।
ਠੀਕ ਹੈ ਜੀ।
ਉਮੀਦ ਸਾਨੂੰ ਰਾਜਾ ਵੜਿੰਗ ਤੇ ਆ।
ਠੀਕ ਹੈ।
ਦੇਖੋ, ਵੋਟ ਅਸੀਂ ਰਾਜਾ ਵੜਿੰਗ ਨੂੰ ਹੀ ਪਾਉਣੀ।
ਸਾਨੂੰ ਛੇ ਛੇ ਹਜ਼ਾਰ ਰੁਪਈਆ, ਪੰਜ ਪੰਜ ਸਾਰਿਆਂ ਨੂੰ ਦਿੱਤਾ ਭਗਵੰਤ ਮਾਨ ਨੇ, ਸਾਰਿਆਂ ਦੇ ਬਿੱਲ ਮਾਫ ਆ, ਜ਼ੀਰੋ ਜ਼ੀਰੋ। ਕੋਈ ਕੁਛ ਕਹੀ ਜਾਵੇ, ਅਸੀਂ ਭਾਲਦੇ ਹਾਂ ਬੋਰੀ ਨੋਟਾਂ ਦੀ, ਸਾਨੂੰ ਸਾਰੇ ਸਿੱਟ ਜਾਵੇ ਫਿਰ ਭਗਵੰਤ ਮਾਨ ਠੀਕ ਆ, ਪਰ ਭਗਵੰਤ ਮਾਨ ਸਾਨੂੰ ਸਾਰਿਆਂ ਨੂੰ ਠੀਕ।
ਕਾਂਗਰਸ ਹੀ ਆਊਗੀ।
ਕਾਂਗਰਸ।
ਹਾਂਜੀ।
ਕਾਂਗਰਸ ਦੇ ਉਮੀਦਵਾਰ?
ਰਾਜਾ ਵੜਿੰਗ ਜੀ।
ਕਿਉਂ ਰਾਜਾ ਵੜਿੰਗ ਪਸੰਦ ਆ ਰਹੇ ਆ?
ਰਾਜਾ ਵੜਿੰਗ ਇਹੀ ਪਸੰਦ ਆਉਂਦਾ, ਲੋਕੀ ਕਹਿੰਦੇ ਪਹਿਲਾਂ ਵਾਲਾ ਹੀ ਚੰਗਾ ਸੀ ਜੋ ਸੀਗਾ, ਕਾਂਗਰਸ ਸੀ ਇਹ ਚੰਗੇ ਸੀਗੇ ਬਸ।
ਕੀ ਲੱਗਦਾ ਰਾਜਾ ਵੜਿੰਗ ਤੋਂ ਕੀ ਉਮੀਦਾਂ ਨੇ?
ਉਮੀਦ ਆ ਵੀ ਉਹ ਕੰਮ- ਕੰਮ ਕਰੂਗਾ ਉਹ। ਹਾਂ, ਅੱਗੇ ਕਰਕੇ ਆਇਆ, ਅੱਗੇ ਕਰਕੇ ਆਇਆ ਉਹ ਪਿੱਛੇ।
ਕੰਮ ਕਰੂਗਾ, ਚੰਗੇ ਕੰਮ ਕਰੂਗਾ ਤਾਂ ਬਣੂਗਾ ਹੀ।
ਪਹਿਲਾਂ ਕਾਂਗਰਸ ਨੇ ਕੀਤਾ ਜੋ ਕੀਤਾ, ਹੁਣ ਕੋਈ ਨਹੀਂ ਕਰਕੇ ਰਾਜੀ।
ਰਾਜਾ
ਰਾਜਾ ਵੜਿੰਗ, ਕੀ ਉਹਦਾ ਪਲੱਸ ਪੁਆਇੰਟ ਕੀ ਲੱਗਦਾ?
ਹਜੇ ਤੇ ਜੀ ਦੇਖੋ, ਉਹਦਾ ਨਾਂ ਹੀ ਚੱਲਦਾ ਆ ਵਧੀਆ। ਆਪਦੇ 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 ਜ਼ਿਲ੍ਹੇ 'ਚ ਉਹਨੇ ਕੰਮ ਵੀ ਬਹੁਤ ਤਕੜੇ ਕਰਤੇ ਆ, ਕੀਤੇ ਆ ਬਹੁਤ ਵਧੀਆ।
ਠੀਕ ਹੈ।
ਬਸ ਗਰੀਬ ਲਈ ਸੋਚੇ ਬਸ।
ਬਸ ਹਾਂ, ਵੱਡੀ ਗੱਲ ਤਾਂ ਇਹ ਹੈ।
ਝਾੜੂ ਵਾਲੇ ਐਮਐਲਏ ਨੇ ਦੋ ਵਾਰੀ ਵੋਟਾਂ ਪਾਈ ਪਾਤੀਆਂ, ਜਿਤਾਤਾ ਜੀ, ਇੱਕ ਕੰਮ ਨਹੀਂ ਕੀਤਾ Jagraon. ਬਿੱਟੂ ਦਸ ਸਾਲ MP ਰਿਹਾ ਇੱਥੇ, ਇੱਕ ਰੁਪਿਆ ਲਾਇਆ ਦਿਖਾਓ Jagraon.
ਦਸ ਸਾਲ ਲਗਾਤਾਰ MP ਬਣਿਆ, ਕੋਈ ਗੇੜਾ ਨਹੀਂ, ਕੋਈ ਦੁੱਖ ਸੁੱਖ ਨਹੀਂ, ਕੋਈ ਲੈਣਾ ਦੇਣਾ
ਹਾਂਜੀ। ਨਹੀਂ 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 ਨਹੀਂ।
ਦੇਖਿਆ ਨਹੀਂ ਦਸ ਸਾਲ ਚ, ਦਸ ਸਾਲ ਜਿੱਥੇ ਦੇਖਿਆ ਨਹੀਂ ਇਹ ਏਰੀਆ ਚ ਕਦੇ ਵੀ।
ਨਹੀਂ। ਰਵਨੀਤ ਬਿੱਟੂ ਨੂੰ ਫਿਰ ਉਹਦੇ ਕਾਰਜਕਾਲ ਦੇ ਦਸ ਚੋਂ ਕਿੰਨੇ ਨੰਬਰ ਦਿੰਦੇ ਹੋ?
ਜ਼ੀਰੋ ਜ਼ੀਰੋ ਜ਼ੀਰੋ।
ਜ਼ੀਰੋ ਹੈ।
ਸਰਕਾਰ ਦੇ ਜਿਹੜੀ ਡਿਊਟੀਆਂ ਉਹ ਕਰਨੀਆਂ ਚਾਹੀਦੀਆਂ ਸਰਕਾਰ ਨੂੰ। ਆਹ ਨਸ਼ਿਆਂ ਤੇ ਲੱਗੇ ਫਿਰਦੇ ਸਾਡੇ ਮੁੰਡੇ, ਚਾਹੇ ਮੋਦੀ ਹੋਵੇ ਚਾਹੇ ਜੋਗੀ ਹੋਵੇ, ਇਹ ਆਪਦੀ ਕੁਰਸੀ ਨੂੰ ਲੈਂਦੇ ਆ, ਦੂਏ ਨੂੰ ਤਾਂ ਕੁਛ ਨਹੀਂ ਕਰਨ ਦਿੰਦੇ।
ਤੇ ਕਦੀ ਉਹਨਾਂ ਦੀ ਸ਼ਿਕਾਇਤ ਨਹੀਂ ਕੀਤੀ, ਕੰਨ ਖਿੱਚੇ ਗਏ ਉਹਨਾਂ ਦੇ, ਕੀ ਕਰਦੇ ਹੋ?
ਕੰਨ ਕਿੱਥੇ? ਵਾਹ ਜੀ ਵਾਹ, ਇਹ ਮੁਲਕ ਕੰਨ ਖਿੱਚ ਲੈਣਾ ਹੈਗਾ, ਸਾਡੇ ਭਲਾ ਖਿੱਚ ਲੈਣਾ।
ਸਾਨੂੰ ਸਰਕਾਰ ਤੋਂ ਮੁਫਤ ਕੋਈ ਸਹੂਲਤ ਨਹੀਂ ਚਾਹੀਦੀ, ਸਾਨੂੰ ਨੌਕਰੀਆਂ ਦਿਓ, ਅਸੀਂ ਆਪਦੇ ਕੰਮਾਂ ਧੰਦਿਆਂ ਤੇ ਜਾਈਏ, ਅਸੀਂ ਆਪੇ ਰਾਸ਼ਨ ਲੈ ਲਾਂਗੇ, ਆਪਦੇ ਬੱਚਿਆਂ ਦੀਆਂ ਫੀਸਾਂ ਵੀ ਭਰ ਲਾਂਗੇ, ਸਾਨੂੰ ਕੰਮ ਦਿਓ ਜੀ।
ਪੈਸੇ ਕਮਾ ਕੇ ਆਪੇ ਖਾ
ਮੇਰੇ ਖਿਆਲ ਦੇ ਵਿੱਚ ਤਾਂ ਅਕਾਲੀ ਜਾਂ ਕਾਂਗਰਸ ਆ, ਬਸ ਦੋਨਾਂ ਦੇ ਵਿੱਚੋਂ ਇੱਕ ਹੀ ਆ, ਉਹ ਤੋਂ ਝਾੜੂ ਤਾਂ ਗਿਆ।
ਸਾਧਨ ਇੰਨੇ ਨੇ ਸਾਡੇ ਦੇਸ਼ ਵਿੱਚ, ਬਲਕਿ ਦੂਜੇ ਦੇਸ਼ ਲੁੱਟ ਕੇ ਲੈ- ਲੈ ਕੇ ਜਾਂਦੇ ਆ ਇੱਥੋਂ। ਦੇਸ਼ ਤਾਂ ਦੂਜੇ ਹਥਿਆਰ ਵੇਚ-ਵੇਚ ਕੇ ਲੁੱਟ ਕੇ ਜਾਂਦੇ ਆ, ਸਾਨੂੰ ਲੜਾ ਲੜਾ ਕੇ।
ਬਾਈ ਜੀ, Ludhiana ਲੋਕ ਸਭਾ ਹਲਕੇ Jagraon ਹਲਕਾ ਪੈਂਦਾ ਹੈ, ਤੁਸੀਂ Jagraon ਦੇ ਵਾਸੀ ਰਹਿਣ ਵਾਲੇ ਹੈਗੇ ਹੋ, ਕਿਵੇਂ ਲੱਗਦਾ ਹੈ ਲੁਧਿਆਣੇ ਵਿੱਚ ਹੁਣ ਕਿਵੇਂ ਕਿਹੜੀ ਕਿਹੜੀਆਂ ਪਾਰਟੀਆਂ, ਕਿਹੜੇ ਕਿਹੜੇ ਉਮੀਦਵਾਰ ਆਪਣਾ ਜ਼ੋਰ ਲਾ ਰਹੇ ਆ ਤੇ ਕੀ ਸੋਚੀ ਸਮਝ ਪੈਂਦੀ ਹੈ ਵੀ ਕਿਹੜੇ ਲੋਕ Jagraon ਹਲਕੇ ਲਈ, ਲੁਧਿਆਣੇ ਹਲਕੇ ਜ਼ਿਲ੍ਹੇ ਲਈ ਕੋਈ ਵਧੀਆ ਵਿਕਾਸ, ਕੋਈ ਵਧੀਆ ਪਾਰਟੀ ਅੱਗੇ ਆ ਸਕਦੀ ਹੈ, ਕਿਵੇਂ ਲੱਗਦਾ?
ਦੇਖੋ ਜੀ, ਵਧੀਆ ਪਾਰਟੀ ਦਾ ਹੁਣ ਦੇਖੀ ਦਾ ਤੇ ਵੜਿੰਗ ਆਇਆ ਸੀ ਕੱਲ, ਰਾਜਾ ਵੜਿੰਗ।
ਠੀਕ ਹੈ, ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਵਾਲੇ।
ਅਮਰਿੰਦਰ, ਹਾਂ ਉਹ ਆਏ ਸੀਗੇ।
ਠੀਕ ਹੈ ਜੀ। ਕਿਵੇਂ ਕੀ ਗੱਲਬਾਤ ਲੱਗੀ, ਕੀ ਵਾਅਦੇ, ਕੀ ਦਾਅਵੇ, ਕੀ ਗੱਲਾਂ ਹੋਈਆਂ?
ਦਾਅਵੇ ਦਾ ਜੀ ਉੱਥੋਂ ਉਹਨੇ ਗੱਲ ਗੱਲ ਤੋਂ ਕੱਢਿਆ ਸੀਗਾ
ਇਕੱਠ ਬਹੁਤ ਸੀਗਾ ਉਹਦੇ।
ਠੀਕ ਹੈ, ਇਕੱਠ ਚੰਗਾ ਸੀ ਹੈ?
ਇਕੱਠ ਚੰਗਾ ਸੀਗਾ ਜੀ, ਤੇ ਉਹਨੇ ਵੀ ਕੱਢੀ।
ਕਿਵੇਂ ਲੱਗਿਆ ਵੀ ਰਾਜਾ ਵੜਿੰਗ ਅਪੀਲ ਕਰਦੇ ਆ, ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਰਾਜਾ ਵੜਿੰਗ, ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਗਿੱਦੜਬਾਹੇ ਦੇ ਵਿਧਾਇਕ ਵੀ ਨੇ, ਕੀ ਲੱਗਦਾ ਵੀ ਗੱਲਬਾਤ ਲੱਗਦੀ ਹੈ ਵੀ ਨਾਲ ਲੋਕਾਂ ਦੇ ਦਿਲਾਂ 'ਚ ਰਾਹ ਘਰ ਪਾ ਸਕਦੇ ਆ?
ਤੇ-
ਕਿਵੇਂ ਹੁੰਦਾ, ਕੀ ਲੱਗਦਾ?
ਕਰ ਸਕਦੇ ਜੀ।
ਕਰ ਸਕਦੇ ਆ।
ਕਰ ਸਕਦੇ।
ਠੀਕ ਹੈ। ਕਿਵੇਂ ਸਪੀਚ ਵਗੈਰਾ ਸੁਣੀ, ਕੁਛ ਜੱਚੀ ਗੱਲ ਉਹਨਾਂ ਦੀ, ਕੋਈ ਗੱਲਬਾਤ ਜੱਚੀ ਕੋਈ?
ਨਹੀਂ, ਸਪੀਚ ਹਾਂਜੀ ਕੀਤੀ ਆ ਉਹਨਾਂ ਨੇ ਸਪੀਚ।
ਕੀ ਲੱਗਦਾ ਹੈ Jagraon ਹਲਕੇ ਵਾਸਤੇ ਵਿਕਾਸ, ਕਿਹੜੀ ਕਿਹੜੀ ਚੀਜ਼ਾਂ, ਡਿਵੈਲਪਮੈਂਟ, ਕਿਹੜੇ ਕਿਹੜੇ ਪ੍ਰੋਜੈਕਟ ਤੇ ਕਿਹੜੀਆਂ ਪਾਰਟੀਆਂ, ਕਿਹੜੇ ਉਮੀਦਵਾਰ ਸੋਚੀ ਸਮਝੀ ਪੈਂਦੇ ਨੇ, ਸਮਝ ਆਉਂਦੇ ਨੇ?
ਸੌ ਤਾਂ ਰਾਜਾ ਵੜਿੰਗ ਵੀਰੇ ਮੂਹਰੇ ਦਿੰਦਾ ਵਾ, ਰਾਜਾ ਵੜਿੰਗ ਲੀਡ ਲੈ ਕੇ ਜਾਊਗਾ।
ਠੀਕ ਹੈ ਜੀ।
ਬਾਕੀ
ਕਿਵੇਂ ਰਾਜਾ ਵੜਿੰਗ, ਕਾਫੀ ਲੋਕ ਬਈ ਨਾਮ ਲੈ ਰਹੇ ਆ, ਕੀ ਖਾਸੀਅਤ ਹੈ, ਕੋਈ ਪਰਸਨੈਲਿਟੀ ਇਹੋ ਜਿਹੀ ਹੈ, ਪੰਜਾਬ ਪ੍ਰਧਾਨ ਨੇ ਤਾਂ ਕਰਕੇ ਕਾਂਗਰਸ ਦੇ, ਜਾਂ ਮੌਜੂਦਾ ਵਿਧਾਇਕ ਵੀ ਨੇ, ਕਿਹੜੀ ਗੱਲਾਂ ਕਰਕੇ ਲੋਕ ਉਹਨੂੰ ਇੰਨਾ ਪਸੰਦ ਕਰ ਰਹੇ ਆ?
ਵੈਸੇ ਉਹਦੇ ਵਿਚਾਰ ਪਸੰਦ ਯਾਨੀ ਕਿ ਵਧੀਆ ਲੱਗਦੇ ਆ ਬੰਦੇ ਨੂੰ ਯਾਨੀ ਕਿ।
ਕਿਵੇਂ ਲੱਗਦਾ ਬਾਈ, ਕੀ ਵਿਊ ਹੈ, ਕੀ ਮੰਗਾਂ ਨੇ, ਕੀ ਕਮੀਆਂ ਪੇਸ਼ੀਆਂ ਲੱਗਦੀਆਂ ਸਰਕਾਰਾਂ 'ਚ, ਪਾਰਟੀਆਂ 'ਚ, ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਆ ਰਹੀਆਂ ਨੇ, ਵੋਟ ਨੂੰ ਲੈ ਕੇ ਕੀ ਸੋਝੀ ਕਹਿੰਦੀ ਹੈ?
ਉਮੀਦ ਸਾਨੂੰ ਰਾਜਾ ਵੜਿੰਗ ਤੇ ਆ।
ਠੀਕ ਹੈ।
ਦੇਖੋ, ਵੋਟ ਅਸੀਂ ਰਾਜਾ ਵੜਿੰਗ ਨੂੰ ਹੀ ਪਾਉਣੀ।
ਚਲੋ ਠੀਕ ਹੈ। ਬਾਈ ਜੀ, Ludhiana ਲੋਕ ਸਭਾ ਚੋਣਾਂ, Jagraon ਇੱਕ ਹਲਕਾ, Jagraon ਦੇ ਵਸਨੀਕ ਹੋ, ਰਹਿਣ ਵਾਲੇ ਹੋ, ਕੀ ਲੱਗਦਾ ਹੈ, ਕੀ ਖਾਮੀਆਂ, ਕਮੀਆਂ ਪੇਸ਼ੀਆਂ, ਕੀ ਲੋੜਾਂ Jagraon ਦੀਆਂ ਨੇ, ਕਿਹੜੀਆਂ ਪਾਰਟੀਆਂ, ਕਿਹੜੇ ਉਮੀਦਵਾਰ, ਕੀ ਮਾਹੌਲ ਸਮਝ ਆਉਂਦਾ ਹੈ?
ਝਾੜੂ ਵਾਲੇ ਐਮਐਲਏ ਨੇ ਦੋ ਵਾਰੀ ਵੋਟਾਂ ਪਾਈ ਪਾਤੀਆਂ, ਜਿਤਾਤਾ ਜੀ, ਇੱਕ ਕੰਮ ਨਹੀਂ ਕੀਤਾ Jagraon ਦਾ।
ਇੱਕ ਕੰਮ ਨਹੀਂ ਕੀਤਾ।
ਟਿੱਪਰ ਬਣਾ ਲਏ।
ਹੁਣ Ludhiana ਲੋਕ ਸਭਾ ਚੋਣਾਂ, ਕੰਮ ਕਿਉਂ ਨਹੀਂ ਕੀਤੇ ਉਹਨਾਂ ਨੇ?
ਉਹ ਕੀਤੇ ਨਹੀਂ ਜੀ, ਅਬ ਕਹਿੰਦੇ ਲੋਕਾਂ ਨੂੰ ਬੁੜੀਆਂ ਨੂੰ ਇਕੱਠੀਆਂ ਕਰ ਲਈਆਂ ਵਾ ਤੇ ਅਸੀਂ ਹਜ਼ਾਰ ਹਜ਼ਾਰ ਖਾਤੇ 'ਚ ਪਾਵਾਂਗੇ, ਪੱਚੀ ਪੱਚੀ ਸੌ ਪੈਸਾ ਕਰਾਵਾਂਗੇ।
ਟਿੱਪਰ ਆਪਦੇ ਪਾਲੇ।
ਟਿੱਪਰ ਆਪਦੇ ਪਾਲੇ, ਲੋਕਾਂ ਦੀ ਕੁੱਠੀਆਂ ਕਬਜ਼ਾ ਕਰੀ ਜਾਂਦੀਆਂ।
ਅੱਛਾ, ਤੇ ਦੋ ਤੇ ਦੋ ਵਾਰ ਵਿਧਾਇਕ ਬਣਾਇਆ ਕਿੰਨੇ, ਤੁਸੀਂ ਬਣਾਇਆ?
ਤੇ ਬਣਾਇਆ ਤਾਂ ਤਾਂ ਹੀ ਬਣਾਇਆ ਵੀ ਇੱਥੇ ਸਾਡੇ ਕੰਮ ਕਰਨਗੀਆਂ, ਤੇ ਕੰਮ ਆ ਫੁਹਾਰਾ ਤੱਕ ਨਹੀਂ ਲੱਗਾ।
ਦੂਜੀ ਵਾਰੀ ਤਾਂ ਨਹੀਂ ਬਣਨਾ।
ਆ ਫੁਹਾਰਾ ਦੇ
ਦੂਜੀ ਵਾਰ ਤਾਂ ਸਿਰਫ ਭਗਵੰਤ ਮਾਨ ਦੇ ਨਾਮ ਨੂੰ ਵੋਟਾਂ ਪਾਈਆਂ ਜੀ, ਜਦੋਂ ਭਗਵੰਤ ਮਾਨ ਸੀਐਮ ਅਨਾਉਂਸ ਕਰਤਾ ਇਹਨਾਂ ਨੇ ਆਮ ਆਦਮੀ ਪਾਰਟੀ ਨੇ, ਤਾਂ ਕਰਕੇ ਪਾਈਆਂ ਇਹਨਾਂ ਨੂੰ ਅਸੀਂ ਦੂਜੀ ਵਾਰ ਤਾਂ। ਨਹੀਂ ਦੂਜੀ ਵਾਰੀ ਤੋਂ ਹਾਰਦੇ ਸੀਗੇ।
ਹੁਣ ਲੋਕ ਸਭਾ ਚੋਣਾਂ ਦੇ ਵਿੱਚ ਕੀ ਲੱਗਦਾ ਹੈ, ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਪਾਰਟੀ ਵੱਲੋਂ, ਰਵਨੀਤ ਬਿੱਟੂ ਬੀਜੇਪੀ, ਅਸ਼ੋਕ ਪ੍ਰਾਸ਼ਰ ਪੱਪੀ ਆਮ ਆਦਮੀ, ਠੀਕ ਹੈ, ਸ਼੍ਰੋਮਣੀ ਅਕਾਲੀ ਦਲ ਰਣਜੀਤ ਸਿੰਘ ਢਿੱਲੋਂ, ਕਿਹੜਾ ਬੰਦਾ ਸਮਝ ਆਉਂਦਾ, ਕਿਹੜੀ ਪਾਰਟੀ ਸਮਝ ਆਉਂਦੀ ਪਈ ਹੈ?
ਬਿੱਟੂ ਦਸ ਸਾਲ MP ਰਿਹਾ ਇੱਥੇ, ਇੱਕ ਰੁਪਿਆ ਲਾਇਆ ਦਿਖਾਓ Jagraon ਚ।
ਹਾਂ, ਆਹ ਬੜੀ ਵੱਡੀ ਗੱਲ ਹੈ। ਇਹ ਬੜੇ ਲੋਕਾਂ ਨੇ ਕਿਹਾ, ਕਹਿੰਦੇ ਕਿਸੇ ਦਾ ਫੋਨ ਨਹੀਂ ਚੱਕਣਾ, ਕਿਸੇ ਨੂੰ ਮਿਲਣਾ
ਇੱਕ ਵਾਰੀ ਆਇਆ ਹੀ ਨਹੀਂ, ਆਹ ਮਸ਼ੀਨਾਂ ਲਾ ਕੇ ਗਿਆ ਜੀ ਉਹ ਇੱਕ ਵਾਰੀ।
ਅੱਛਾ, ਰਵਨੀਤ ਸਿੰਘ ਬਿੱਟੂ ਆਏ ਨਹੀਂ ਮੁੜ ਕੇ?
ਨਹੀਂ ਆਏ।
ਸੋ ਆਹ ਬੜੀ ਵੱਡੀ ਸ਼ਿਕਾਇਤ ਹੈ ਲੋਕਾਂ ਦੀ ਕਿ ਆਹ ਫੁਹਾਰਾ ਦੇਖ ਲਓ ਜੀ, ਆਹ ਕਹਿ ਕੇ ਗਏ ਸੀ ਫੁਹਾਰੇ ਚੱਲਣਗੇ, ਪਰ ਸ਼ਾਇਦ ਇੱਥੇ ਅੱਜ ਤੱਕ ਕਦੇ ਕੁਝ ਚੱਲਿਆ ਹੀ ਨਹੀਂ, ਕਦੇ ਕੁਝ ਲੱਗਿਆ ਹੀ ਨਹੀਂ।
ਕਰਕੇ ਗਏ ਦਾਖਾ।
ਅੱਛਾ, ਇਹਦਾ ਤੇ ਮੁੜ ਕੇ ਆਈ ਰਹਿ ਗਿਆ ਜੀ ਇਹ ਕਾਗਜ਼ ਨਹੀਂ।
ਇਹਦਾ ਦਾਖਾ ਕਰਕੇ ਕਾਗਜ਼ਾਂ ਚੱਲੀ ਜਾਂਦਾ।
ਰਵਨੀਤ ਬਿੱਟੂ ਤੋਂ ਬੜੇ ਲੋਕਾਂ ਨੂੰ ਸ਼ਿਕਾਇਤ ਹੈ, ਦਸ ਸਾਲ ਲਗਾਤਾਰ MP ਬਣਿਆ, ਕੋਈ ਗੇੜਾ ਨਹੀਂ, ਕੋਈ ਦੁੱਖ ਸੁੱਖ ਨਹੀਂ, ਕੋਈ ਲੈਣਾ ਦੇਣਾ
ਨਹੀਂ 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 ਨਹੀਂ।
ਦੇਖਿਆ ਵੀ ਦਸ ਸਾਲ ਚ, ਦਸ ਸਾਲ ਜਿੱਥੇ ਦੇਖਿਆ ਵੀ ਨਹੀਂ ਇਹ ਏਰੀਆ ਚ ਕਦੇ ਵੀ।
ਮਤਲਬ ਤੁਹਾਡਾ ਹੀ MP
ਹਾਂ, ਪੰਜ ਕਰੋੜ ਰੁਪਇਆ ਮਿਲਦਾ ਜੀ, ਇੱਕ ਰੁਪਿਆ ਤਾਂ ਲਾਇਆ ਹੋਵੇ ਜੀ।
ਤੁਹਾਡਾ ਹੀ ਹਲਕੇ
ਇੱਕ ਆ ਗਲੀਆਂ ਮਸ਼ੀਨਾਂ ਲਾ ਕੇ ਗਿਆ ਆ ਜਿਹੜੀਆਂ ਦੂਜੀਆਂ ਹੁੰਦੀਆਂ ਜਿਮ ਵਾਲੀਆਂ ਬਸ।
ਉਹ ਵੀ ਵੋਟਾਂ ਵੇਲੇ, ਉਹ ਵੀ ਜਦੋਂ ਵੋਟਾਂ ਵੇਲੇ, ਵੋਟਾਂ ਤੋਂ ਪਹਿਲਾਂ ਉਦੋਂ ਬਸ ਲਗਾ ਗਿਆ ਪਿਛਲੀ ਵਾਰੀ ਬਸ।
ਫਿਰ ਮਤਲਬ ਰਵਨੀਤ ਬਿੱਟੂ ਨੂੰ ਫਿਰ ਉਹਦੇ ਕਾਰਜਕਾਲ ਤੇ ਦਸ ਚੋਂ ਕਿੰਨੇ ਨੰਬਰ ਦਿੰਦੇ ਹੋ?
ਜ਼ੀਰੋ ਜ਼ੀਰੋ ਜ਼ੀਰੋ
ਜ਼ੀਰੋ ਹੈ।
ਹੁਣ ਬਾਈ ਜੀ ਕੀ ਉਮੀਦ ਲੱਗਦੀ ਹੈ ਵੀ ਹੁਣ ਲੋਕ ਸਭਾ ਚੋਣਾਂ ਨੇ, ਵੋਟ ਸਾਰੇ ਪਾਉਂਦੇ ਨੇ, ਇੱਕ ਤਰੀਕ ਨੂੰ ਵੋਟਾਂ ਨੇ, ਕਿਹੜੀ ਪਾਰਟੀ ਦਾ ਕਿਹੜਾ ਉਮੀਦਵਾਰ ਥੋੜਾ ਬਹੁਤਾ ਸੋਝੀ ਆਉਂਦਾ, ਦਿਮਾਗ 'ਚ ਆਉਂਦਾ, ਕੀ ਲੱਗਦਾ?
ਕਾਂਗਰਸ ਹੀ ਆਊਗੀ ਜੀ, ਕਾਂਗਰਸ ਹੀ ਆਊਗੀ।
ਕਾਂਗਰਸ। ਕਾਂਗਰਸ ਦੇ ਉਮੀਦਵਾਰ ਹਾਂ, ਅਮਰਿੰਦਰ ਸਿੰਘ ਰਾਜਾ ਵੜਿੰਗ।
ਰਾਜਾ ਵੜਿੰਗ ਜੀ। ਹਾਂਜੀ।
ਕੀ ਲੱਗਦਾ ਬਾਈ ਜੀ, ਕੀ ਪਲੱਸ ਪੁਆਇੰਟ ਹੈ, ਕੀ ਉਹਨਾਂ ਦਾ ਅਪਰ ਹੈਂਡ ਹੈ? ਇਹ ਪੰਜਾਬ ਪ੍ਰਧਾਨ ਨੇ ਕਾਂਗਰਸ ਦੇ ਤਾਂ ਕਰਕੇ, ਗਿੱਦੜਬਾਹੇ ਤੋਂ ਐਮਐਲਏ ਜਿੱਤੇ ਆ ਤਾਂ ਕਰਕੇ, ਜਾਂ ਇੱਥੋਂ Ludhiana ਲੋਕ ਸਭਾ ਤੋਂ ਖੜੇ ਹੋਏ ਨੇ ਤਾਂ ਕਰਕੇ, ਕਿਉਂ ਰਾਜਾ ਵੜਿੰਗ ਪਸੰਦ ਆ ਰਹੇ ਆ?
ਰਾਜਾ ਵੜਿੰਗ ਇਹੀ ਪਸੰਦ ਆਉਂਦਾ, ਲੋਕੀ ਕਹਿੰਦੇ ਪਹਿਲਾਂ ਵਾਲਾ ਹੀ ਚੰਗਾ ਸੀ ਜੋ ਸੀਗਾ, ਕਾਂਗਰਸ ਸੀ ਹੀ ਚੰਗੇ ਸੀਗੇ ਬਸ। ਜੋ ਆਮ ਆਦਮੀ ਚਾਹਿਆ ਕੁਛ ਨਹੀਂ ਹੋਇਆ ਜਿੰਨਾ ਚਾਹਿਆ ਬਸ।
ਰਾਜਾ ਵੜਿੰਗ ਕਿਵੇਂ ਤੁਹਾਡੀ ਆਵਾਜ਼ ਬਣ ਸਕਦੇ ਆ ਪਾਰਲੀਮੈਂਟ ਜਾ ਕੇ, ਕਿਵੇਂ ਤੁਹਾਡੇ ਲਈ ਕੁਝ ਕਰ ਸਕਦੇ ਆ? ਵਾਰੀ ਵਾਰੀ
ਬਣ ਸਕਦਾ ਜੀ, ਬਣੂਗਾ ਬਣੂਗਾ, ਜਿੱਤੂਗਾ ਜੀ।
ਹਾਂਜੀ ਬਾਈ ਜੀ, ਕੀ ਲੱਗਦਾ ਰਾਜਾ ਵੜਿੰਗ ਤੋਂ ਕੀ ਉਮੀਦਾਂ ਨੇ?
ਉਮੀਦ ਆ ਵੀ ਉਹ ਕੰਮ ਕਰੂਗਾ ਉਹ।
ਕੰਮ ਕਰੂਗਾ।
ਹਾਂ, ਅੱਗੇ ਕਰਕੇ ਆਇਆ, ਅੱਗੇ ਕਰਕੇ ਆਇਆ ਉਹ ਪਿੱਛੇ।
ਕੰਮ ਕਰੂਗਾ, ਚੰਗੇ ਕੰਮ ਕਰੂਗਾ ਤਾਂ ਬਣੂਗਾ ਹੀ।
ਜੇ ਰਾਜਾ ਵੜਿੰਗ ਕੰਮ ਚੰਗੇ ਕਰਨਗੇ ਫਿਰ ਦੁਬਾਰਾ ਫਿਰ ਬਣਨਗੇ।
ਬਣਨਗੇ, ਹਾਂ।
ਪਹਿਲਾਂ ਕਾਂਗਰਸ ਨੇ ਕੀਤਾ ਜੋ ਕੀਤਾ, ਹੁਣ ਕੋਈ ਨਹੀਂ ਕਰਕੇ ਰਾਜੀ। ਸਭ ਪੈਸੇ ਯਾਰ ਆ, ਸਭ ਪੈਸੇ ਯਾਰ ਆ।
ਤਾਂ ਪੈਸੇ ਦੇ ਯਾਰ ਨੇ। ਠੀਕ।
ਰਾਜਾ
ਰਾਜਾ ਵੜਿੰਗ ਕੀ ਉਹਦਾ ਪਲੱਸ ਪੁਆਇੰਟ ਕੀ ਲੱਗਦਾ? ਕਹਿੰਦੇ ਬੰਦੇ ਨੂੰ ਗੁਣ ਹੁੰਦਾ ਕਿ ਵਧੀਆ ਕੋਈ ਗੱਲਬਾਤ।
ਹਜੇ ਤੇ ਜੀ ਦੇਖੋ ਉਹਦਾ ਨਾਂ ਹੀ ਚੱਲਦਾ ਆ ਵਧੀਆ, ਆਪਦੇ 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 ਜ਼ਿਲ੍ਹੇ 'ਚ ਉਹਨੇ ਕੰਮ ਵੀ ਬਹੁਤ ਤਕੜੇ ਕਰਤੇ ਆ, ਕੀਤੇ ਆ ਬਹੁਤ ਵਧੀਆ। ਤੇ ਆਪਾਂ ਇਹ ਵੀ ਗਾਂਹ ਵਾਲੀ ਉਮੀਦ ਇਹੀ ਦਿੰਦੇ ਆ ਵੀ ਗਾਂਹ ਨੂੰ ਸਭ ਇਹ ਚੱਲੇ ਵੀ ਲੋੜ ਹੀ
ਨੌਜਵਾਨ ਹੈ, ਵਧੀਆ ਕੋਈ ਵਧੀਆ ਕਰੂਗਾ।
ਹਾਂਜੀ ਹਾਂਜੀ, ਬਸ ਗਰੀਬ ਲਈ ਸੋਚੇ ਬਸ।
ਹਾਂ, ਵੱਡੀ ਗੱਲ ਤਾਂ ਇਹ ਹੈ।
ਵੋਟ ਪਾਉਣੀ ਆ ਜਿਹੜੇ ਕੋਈ ਬੇਰੁਜ਼ਗਾਰੀ ਆ, ਕੋਈ ਨੌਕਰੀ ਨਹੀਂ ਹੈ, ਤੇ ਮਹਿੰਗਾਈ ਦਾ ਕੰਮ ਇੰਨਾ ਜੋਗਾ, ਇਹ ਕੋਈ ਦੇਖਦਾ? ਮੈਨੂੰ ਪਾ ਦਿਓ ਵੋਟਾਂ, ਮੈਨੂੰ ਪਾ ਦਿਓ। ਕੁਛ ਸਰਕਾਰ ਦੇ ਜਿਹੜੇ ਡਿਊਟੀਆਂ ਉਹ ਕਰਨੀਆਂ ਚਾਹੀਦੀਆਂ ਸਰਕਾਰ ਨੂੰ। ਆਹ ਨਸ਼ਿਆਂ ਤੇ ਲੱਗੇ ਫਿਰਦੇ ਸਾਡੇ ਮੁੰਡੇ, ਚਾਹੇ ਮੋਦੀ ਹੋਵੇ ਚਾਹੇ ਜੋਗੀ ਹੋਵੇ, ਇਹ ਆਪਦੀ ਕੁਰਸੀ ਨੂੰ ਲੈਂਦੇ ਆ, ਦੂਏ ਨੂੰ ਤਾਂ ਕੁਛ ਨਹੀਂ ਕਰਨ ਦੇ। ਪਬਲਿਕ ਵਾਸਤੇ ਕੋਈ ਲੋੜ ਨਹੀਂ ਇਹਨਾਂ ਨੂੰ।
Jagraon ਹਲਕੇ ਵਾਸਤੇ ਕੀ ਮੰਗਾਂ ਨੇ, ਆਪਣੇ ਇਲਾਕੇ ਲਈ, ਪਿੰਡਾਂ ਲਈ ਕੀ ਮੰਗਾਂ ਤੁਹਾਡੀਆਂ?
ਮੰਗਾਂ ਪਿੰਡ 'ਚ ਆਹੀ ਹੁੰਦੀਆਂ, ਕੋਈ ਵਿਕਾਸ ਪਿੰਡ ਦਾ ਹੋਈ ਜਾਵੇ ਵਧੀਆ, ਜਿਹੜੀ ਚੀਜ਼ ਦੀ ਲੋੜ। ਹਸਪਤਾਲ ਹੁਣ ਦੁਨੀਆ ਘਰ ਘਰ ਬਿਮਾਰ ਆ, ਉਹ ਚੱਕਦੇ ਆ ਗੱਡੀਆਂ ਤੇ ਸ਼ਹਿਰਾਂ ਨੂੰ ਜਾਣਾ ਪੈਂਦਾ ਸਾਨੂੰ।
ਤੇ ਸਰਕਾਰੀ ਹਸਪਤਾਲ ਵੱਡਾ ਕੋਈ ਹੈ ਨਹੀਂ?
ਹੈਗਾ ਬਣਿਆ ਹੋਇਆ, ਉਹਦੇ 'ਚ ਹੈ ਨਹੀਂ ਕੁਛ ਕੋਈ। ਉਹਦੇ 'ਚ ਡਾਕਟਰ ਆਉਂਦੇ ਆ, ਟਾਈਮ ਨਾਲ ਉੱਠ ਜਾਂਦੇ, ਜਦੋਂ ਕੋਈ ਦੇਖਭਾਲ ਹੀ ਹੈ ਨਹੀਂ ਕੋਈ।
ਤੇ ਕਦੀ ਉਹਨਾਂ ਦੀ ਸ਼ਿਕਾਇਤ ਨਹੀਂ ਕੀਤੀ, ਕੰਨ ਖਿੱਚੇ ਗਏ ਉਹਨਾਂ ਦੇ, ਕੀ ਕਰਦੇ ਹੋ?
ਕੰਨ ਕਿੱਥੇ? ਵਾਹ ਜੀ ਵਾਹ, ਇਹ ਮੁਲਕ ਕੰਨ ਖਿੱਚ ਲੈਣਾ ਹੈਗਾ, ਸਾਡੇ ਭਲਾ ਖਿੱਚ ਲੈਣਾ।
ਬਾਈ ਜੀ, Ludhiana ਲੋਕ ਸਭਾ ਚੋਣਾਂ ਆ ਰਹੀਆਂ ਨੇ, ਕੀ ਲੱਗਦਾ ਕਿਹੜੇ ਦਾਅਵੇ ਕਿਹੜੇ ਵਾਅਦੇ ਪੋਲੀਟੀਕਲ ਪਾਰਟੀਆਂ ਕਰਦੀਆਂ ਨੇ, ਰਾਜਨੀਤਿਕ ਪਾਰਟੀਆਂ ਕਰਦੀਆਂ ਨੇ, ਕਿਹੜੀਆਂ ਪਾਰਟੀਆਂ ਦੇ ਕਿਹੜੇ ਉਮੀਦਵਾਰ ਚੰਗੇ ਮਾੜੇ ਲੱਗਦੇ, ਸਮਝ ਆਉਂਦੇ ਆ, ਸੋਝੀ ਪੈਂਦੇ ਆ, ਤੁਹਾਨੂੰ ਤੁਹਾਡੀ ਵੋਟ ਦੇ ਹੱਕਦਾਰ ਲੱਗਦੇ ਆ? ਕਿਵੇਂ ਬਾਈ ਜੀ, ਕਿਵੇਂ ਦੇਖਦੇ ਹੋ?
ਵੇਖੋ ਜੀ, ਮੁੱਖ ਮੁੱਦਾ ਜਿਹੜਾ ਹੈਗਾ ਉਹ ਹੈਗਾ ਬੇਰੁਜ਼ਗਾਰੀ।
ਬਿਲਕੁਲ ਠੀਕ, ਅਨਇੰਪਲੋਇਮੈਂਟ। ਬਿਲਕੁਲ
ਅਨਐਮਪਲੋਇਮੈਂਟ, ਠੀਕ ਹੈ ਜੀ, ਲੋਕਾਂ ਨੂੰ ਕੰਮ ਮਿਲੇ, ਇਸੇ ਕਰਕੇ ਇੱਥੇ ਭੀੜ ਆ। ਜੇ ਕੰਮਾਂ ਧੰਦਾਂ ਤੇ ਗਏ ਹੁੰਦੇ ਤਾਂ ਵਿਚਾਰੇ ਆਪਦੇ ਦਿਹਾੜੀਆਂ ਕਰਕੇ ਉੱਥੋਂ ਆਉਂਦੇ ਵਾਪਸ।
ਬਿਲਕੁਲ ਠੀਕ।
ਇਹ ਮੁੱਖ ਮੁੱਦਾ, ਠੀਕ ਆ। ਫਿਰ ਬੱਚਿਆਂ ਨੂੰ ਇੱਕ ਸਿਹਤ ਸਹੂਲਤਾਂ ਗਰੀਬ ਬੰਦੇ ਨੂੰ ਮਿਲੇ, ਜੇ ਕੋਈ ਬਿਮਾਰ ਹੁੰਦਾ, ਜੇ ਉਹਨੂੰ ਹਸਪਤਾਲ 'ਚ ਫ੍ਰੀ ਇਲਾਜ ਹੁੰਦਾ ਵਾ, ਠੀਕ ਆ, ਇਹਨਾਂ ਦੇ ਖਰਚੇ ਸਾਲ
ਸਾਲ ਕੋਈ ਆਸ-ਪਾਸ ਸਰਕਾਰੀ ਵੱਡਾ ਹਸਪਤਾਲ ਅਵੇਲੇਬਲ ਨਹੀਂ ਹੈ ਜੀ?
ਪਿੰਡ 'ਚ ਕੋਈ ਬਹੁਤ ਵੱਡੇ ਲੈਵਲ ਦੇ ਨਹੀਂਗੇ ਜਿਹੜੇ ਸੈਂਟਰ ਬਣਾਏ ਹੁੰਦੇ ਸੋ ਦਾ ਆਪਣੇ ਪੀਐਸ ਜਾਂ ਪ੍ਰਾਇਮਰੀ ਹੈਲਥ ਸੈਂਟਰ ਵਗੈਰਾ ਜਿਹੜੇ ਬਣਾਏ, ਉਹ ਹੈਗੇ ਛੋਟੇ ਮੋਟੇ ਆ, ਬਟ ਉਹਨਾਂ ਦੀ ਉਹਨਾਂ ਦੇ ਇੰਨੇ ਖਰਚੇ ਇਨਵੋਲਵ ਨਹੀਂ ਹੁੰਦੇ।
P S Cs ਵਗੈਰਾ ਠੀਕ ਹੈ।
ਉਹ ਤਾਂ ਕਿਸੇ ਤੋਂ ਵੀ ਦਵਾਈ ਬੰਦਾ ਲੈ ਕੇ ਜ਼ੁਕਾਮ ਖੰਘ ਦੀ ਹੋ ਪੰਜ ਕਿਲੋ ਰਾਸ਼ਨ ਨਾਲ ਗੱਲ ਨਹੀਂ ਬਣਨੀ, ਉਹਨਾਂ ਤੇ ਲਾਇਆ ਹੋਇਆ ਸਰਕਾਰਾਂ ਨੇ ਪੰਜ ਕਿਲੋ।
ਠੀਕ ਹੈ। ਇਹੀ ਇਹੀ ਕਮੀਆਂ ਨੇ।
ਸਾਨੂੰ ਨੌਕਰੀਆਂ ਦਿਓ, ਅਸੀਂ ਆਪਦੇ ਕੰਮਾਂ ਧੰਦਿਆਂ ਤੇ ਜਾਈਏ, ਅਸੀਂ ਆਪੇ ਰਾਸ਼ਨ ਲੈ ਲਾਂਗੇ, ਆਪਦੇ ਬੱਚਿਆਂ ਦੀਆਂ ਫੀਸਾਂ ਵੀ ਭਰ ਲਾਂਗੇ, ਸਾਨੂੰ ਕੰਮ ਦਿਓ ਜੀ।
ਪੈਸੇ ਕਮਾ ਕੇ ਆਪੇ ਖਾ ਆਪੇ
ਇਹ ਵਿਚਾਰੇ ਸਾਰੇ ਉਵੇਂ ਹੀ ਬੈਠੇ ਹੋਏ ਆ, ਇਸੇ ਕਰਕੇ ਇੱਥੇ ਭੀੜ ਆ। ਇਹ ਮੁੱਖ ਮੁੱਦੇ ਨੇ, ਠੀਕ ਆ। ਸਾਨੂੰ ਸਰਕਾਰ ਤੋਂ ਮੁਫਤ ਕੋਈ ਸਹੂਲਤ ਨਹੀਂ ਚਾਹੀਦੀ, ਸਾਨੂੰ ਨੌਕਰੀ ਮਿਲੇ, ਸਾਨੂੰ ਰਾਸ਼ਨ ਅ, ਰਾਸ਼ਨ ਨਹੀਂ ਚਾਹੀਦਾ, ਸਾਨੂੰ ਅ, ਸਿਹਤ ਸੁਵਿਧਾਵਾਂ ਮਿਲਣ, ਪੜ੍ਹਾਈ ਵਧੀਆ ਮਿਲੇ। ਲੋਕ ਸਮਝਦਾਰ ਨੇ। ਸਾਡੀ ਬੇਨਤੀ ਇਹਨਾਂ ਨੂੰ ਇਹੀ ਆ ਬਈ ਆਪਦੀ ਜ਼ਮੀਰ ਦੀ ਆਵਾਜ਼ ਸੁਣ ਕੇ ਵੋਟ ਪਾਉਣ, ਕਿਸੇ ਦੇ ਦੋ ਪੈਗ ਦਿੱਤੇ ਹੋਏ, ਚਾਰ ਪੈਸੇ ਦਿੱਤੇ ਹੋਏ, ਇਹ ਲੈ ਕੇ ਵੋਟ ਨਾ ਪਾਇਓ। ਇਹਨਾਂ ਨੂੰ ਵੀ ਮੇਰੇ ਜਿਹੜਾ ਬੰਦਾ ਤੁਹਾਨੂੰ ਲੱਗਦਾ ਵੀ ਤੁਹਾਡੀ ਗੱਲ ਸੁਣੂ, ਸਿਲੈਕਟ ਹੋਣ ਤੋਂ ਬਾਅਦ, ਇਲੈਕਟ ਹੋਣ ਤੋਂ ਬਾਅਦ ਪਿੰਡ ਚ ਆਊ, ਤੁਹਾਨੂੰ ਪੁੱਛੋ ਪੁੱਛੂ ਹਨਾ ਵੀ ਕੀ ਤੁਹਾਨੂੰ ਚਾਹੀਦਾ, ਵੀ ਮੈਂ ਤੁਹਾਡੀ ਖਾਤਰ ਕੀ ਕਰ ਸਕਦਾ ਵਾਂ ਹਨਾ, ਉਹ ਚੀਜ਼ਾਂ ਉਹ ਬੰਦਾ ਉੱਥੇ ਜਾਣਾ ਚਾਹੀਦਾ ਜੀ।
deserving ਨੂੰ ਪਾਉਣ,
ਸਾਧਨ ਇੰਨੇ ਨੇ ਸਾਡੇ ਦੇਸ਼ ਵਿੱਚ, ਬਲਕਿ ਦੂਜੇ ਦੇਸ਼ ਲੁੱਟ ਕੇ ਲੈ- ਲੈ ਕੇ ਜਾਂਦੇ ਆ ਇੱਥੋਂ, because ਸਾਡੀਆਂ ਰਾਜਨੀਤੀ ਦੀਆਂ ਪਾਲਿਸੀਜ਼ ਵਗੈਰਾ ਬਰੋ- ਅ, ਆਪਣੇ ਅ, ਨਾਲ ਦੇ ਮੁਲਕਾਂ ਨਾਲ ਸਾਡੇ ਸੰਬੰਧ ਕਿਸ ਤਰ੍ਹਾਂ ਦੇ ਆ, ਉਸ ਕਰਕੇ ਹਨਾ ਉਹ ਦੇਸ਼ ਤਾਂ ਦੂਜੇ ਹਥਿਆਰ ਵੇਚ-ਵੇਚ ਕੇ ਲੁੱਟ ਕੇ ਜਾਂਦੇ ਆ, ਸਾਨੂੰ ਲੜਾ ਲੜਾ ਕੇ, ਠੀਕ ਆ।
ਕਹਿ ਦਿੰਦੇ resources,
ਉਹੀ ਪੈਸਾ ਸਾਡਾ ਜੇ ਜਿਹੜਾ ਸਾਡੇ ਕੋਲੇ ਪੈਸਾ ਹੀ ਆ, ਉਹੀ ਸਹੀ ਪਬਲਿਕ ਤੱਕ ਪਹੁੰਚ ਜਾਵੇ, ਪਿੰਡਾਂ ਦੀ ਡਿਵੈਲਪਮੈਂਟ ਹੋਏ, ਛੱਪੜ ਸਾਫ਼ ਹੋਣ, ਸਾਫ਼ ਪਾਣੀ ਮਿਲੇ, ਸੀਵਰੇਜ ਸਿਸਟਮ ਹੋਵੇ, ਠੀਕ ਹੈ ਜੀ, ਤੇ ਉਹ ਚੀਜ਼ਾਂ ਚਾਹੀਦੀਆਂ ਪਿੰਡ ਵਾਲਿਆਂ ਨੂੰ। ਹੋਰ ਪੰਜ ਕਿਲੋ ਰਾਸ਼ਨ ਕਿਸੇ ਨੂੰ ਨਹੀਂ ਚਾਹੀਦਾ।
ਸੋ ਕਿਤੇ ਨਾ ਕਿਤੇ ਰੀਜ਼ਨ ਦਿੱਤਾ ਜਾ ਰਿਹਾ ਹੈ ਕਿ ਹੱਕੀ ਮੰਗਾਂ ਹੁੰਦੀਆਂ ਨੇ, ਜੋ ਕਿ ਵੈਲੀਡੇਸ਼ਨ ਹੁੰਦੀ ਹੈ ਕਿ ਉਹ ਸਹੀ ਹੋਵੇ, ਜਿੰਨੀ ਕੁ ਦਿਹਾੜੀ ਬਣਦੀ ਹੈ ਉਹ ਦਿਹਾੜੀ ਹੋਵੇ। ਕਿਹਾ ਜਾ ਰਿਹਾ ਬਜ਼ੁਰਗਾਂ ਵੱਲੋਂ ਕਿ ਕਾਂਗਰਸ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ ਗੱਲ ਕਹਿ ਕੇ ਗਏ ਆ, ਪਰ ਦੇਖਣਾ ਇਹ ਹੋਊਗਾ ਕਿ ਜੋ ਰਾਜਾ ਵੜਿੰਗ ਜੀ ਨੇ ਕਿਹਾ, ਕੀ ਉਹ ਜੇ ਜਿੱਤਦੇ ਆ, ਜੇ ਇਹਨਾਂ ਦੀ ਵੋਟ ਲੈਂਦੇ ਆ, ਫਿਰ ਲੋਕ ਸਭਾ ਜਾ ਕੇ ਕੀ ਗਰੀਬ ਦੀ ਆਵਾਜ਼ ਬਣਦੇ ਆ, ਕੀ ਉਹਨਾਂ ਨੂੰ ਹੱਕੀ ਮੰਗਾਂ ਦਵਾ ਪਾਉਂਦੇ ਆ, ਜਾਂ ਸਿਰਫ ਇਹ ਗੱਲਾਂ ਵੀ ਲਾਰਾ ਬਣ ਕੇ, ਖੁਆਬ ਬਣ ਕੇ ਰਹਿ ਜਾਂਦੀਆਂ ਨੇ। ਲਿਬਰਲ ਟੀਵੀ ਲਈ ਨਵਪ੍ਰੀਤ ਸਿੰਘ ਬੇਦੀ।